ਦਿਨੋ ਦਿਨੀ ਗੰਭੀਰ ਹੁੰਦਾ ਜਾ ਰਿਹਾ ਟ੍ਰੈਫਿਕ ਸਮੱਸਿਆ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਐਕਸ਼ਨ ਮੋਡ ਵਿੱਚ ਆ ਗਿਆ ਹੈ। ਦੇਰ ਸ਼ਾਮ ਏਡੀਸੀ ਜਨਰਲ ਹਰਜਿੰਦਰ ਸਿੰਘ ਬੇਦੀ ਨੇ ਆਪ ਬਾਜ਼ਾਰਾਂ ਵਿੱਚ ਨਿਕਲੇ ਤੇ ਪੁਲਿਸ ਅਧਿਕਾਰੀਆਂ ਨੂੰ ਬੁਲਾ ਕੇ ਸੜਕਾਂ ਦੇ ਕਿਨਾਰੇ ਦੁਕਾਨਾਂ ਬਾਹਰ ਨਾਜਾਇਜ਼ ਪਾਰਕਿੰਗ ਕਰਨ ਵਾਲਿਆਂ ਦੇ ਚਲਾਨ ਕਟਵਾਏ ਤੇ ਰੇਹੜੀਆਂ ਵਾਲਿਆਂ ਨੂੰ ਹਦਾਇਤਾਂ ਦਿੱਤੀਆਂ ਕਿ ਆਪਣੀਆਂ ਰੇਹੜੀਆਂ ਸੜਕ ਤੇ ਲੱਗੀਆਂ ਯੈਲੋ ਤੇ ਵਾਈਟ ਲਾਈਨਾਂ ਦੇ ਪਿੱਛੇ ਲਗਾਉਣ। Aone punjabi tv ਲਈ ਲਵਪ੍ਰੀਤ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਅੱਜ ਦੀ ਕਾਰਵਾਈ ਬਾਰੇ ਦੱਸੋ।
ਆ ਦੇਖੋ ਜੀ, ਅੱਜ ਦਾ ਮੈਂ ਕਿ ਨਾ ਮੈਂ ਜਦੋਂ ਅਸੀਂ ਪਿਛਲੀ ਵਾਰ ਦੁਕਾਨਦਾਰਾਂ ਦੀ ਅੱਗੇ ਜੇ ਵਾਧੇ ਤੋੜੇ ਸੀਗੇ, ਹਮੇਸ਼ਾ ਸਾਨੂੰ ਇੱਕ ਮੈਸੇਜ ਲੱਗਿਆ ਕਿ ਕਿ ਸਰ, ਸਾਡੇ ਨਾਲ ਜੋ ਤੁਸੀਂ ਕੀਤਾ ਹੈ, ਤੇ ਸ਼ਾਮ ਨੂੰ ਤੁਸੀਂ ਵੇਖੋ ਕਿ ਗੱਡੀਆਂ ਵਾਲੇ ਮੋਟਰਸਾਈਕਲ ਸੜਕ ਦੇ ਵਿੱਚ ਲਾ ਕੇ ਚੱਲ ਜਾਂਦੇ ਆ। ਅਸਲ ਮੇਨ ਪਰੇਸ਼ਾਨੀ ਉਹ ਹੈ। ਇਸੇ ਸੰਬੰਧੀ ਅੱਜ ਅਸੀਂ ਟਾਈਮ ਕੱਢ ਕੇ ਜ਼ਰੂਰ ਆਇਆ ਲੋਕਾਂ ਦੀ ਜੋ ਸਮੱਸਿਆ ਆ ਰਹੀ ਉਹਦਾ ਹੱਲ ਕੱਢਣ ਲਈ। ਤੇ ਤੁਸੀਂ ਵੀ ਵੇਖਿਆ, ਸਾਰੇ ਪੱਤਰਕਾਰ ਵੀਰਾਂ ਨੇ ਮੇਰੇ ਨਾਲ, ਹੋਰ ਪਬਲਿਕ ਹੈ, ਉਹਨਾਂ ਨੇ ਵੇਖਿਆ ਕਿ ਵਾਕਈ ਜਿਹੜੇ ਮੋਟਰਸਾਈਕਲ ਤੇ ਗੱਡੀਆਂ ਬਿਲਕੁਲ ਵਿਚਕਾਰ ਲੱਗੇ ਹੈ, ਦੁਕਾਨ ਦੇ ਨਾਲ ਜਿਹੜੀ ਜਗ੍ਹਾ ਉਹਨੂੰ ਬਿਲਕੁਲ ਛੱਡ ਦਿੱਤਾ, ਕਿਸੇ ਦਾ ਕੋਈ ਡਰ ਪਰਵਾਹ ਨਹੀਂ। ਤੇ ਹੁਣ ਅੱਜ ਦੀ ਜਿਹੜੀ ਸਾਡੀ ਕਾਰਵਾਈ ਨਹੀਂ ਕਵਾਂਗਾ, ਅੱਜ ਦਾ ਮੇਰਾ ਲੋਕਾਂ ਨਾਲ ਮਿਲਣ ਦਾ ਇੱਕ ਵਿਚਾਰ ਸੀਗਾ। ਮੈਂ ਉਹਨਾਂ ਦੇ ਵਿਚਾਰ ਸੁਣੇ ਤੇ ਜਿਹੜੀਆਂ ਪਬਲਿਕ ਦੀ ਪ੍ਰੋਬਲਮ ਸੀ ਉਹ ਜੈਨੂਅਨਲੀ ਦਿਖੀਆਂ। ਤੇ ਤੁਹਾਡੇ ਮੀਡੀਅਮ ਰਾਹੀਂ ਮੈਂ ਹੀ ਕਹਿਣਾ ਚਾਹਾਂਗਾ, ਅੱਜ ਦੀ ਜਿਹੜੀ ਮੇਰੀ ਵਾਕ ਹੈ ਇੱਕ ਮੈਸੇਜ ਹੈ ਸਾਡੀ ਪਬਲਿਕ ਨੂੰ, ਜਿਹੜੇ ਪਿੰਡਾਂ ਚੋਂ ਸ਼ਹਿਰਾਂ ਚੋਂ ਆਉਂਦੇ ਨੇ, ਤੁਸੀਂ ਦੁਕਾਨਦਾਰਾਂ ਦੀ ਦੁਕਾਨਦਾਰੀ ਵਧਾਉਣ ਲਈ ਉਹਨਾਂ ਦੇ ਨਾਲ ਸਹਿਯੋਗ ਦਿਓ, ਨਾ ਕਿ ਤੁਸੀਂ ਆਪਣੀ ਉਹ ਕਰਕੇ ਚੌਧਰ ਕਰਕੇ ਤੁਸੀਂ ਅ, ਵਿੱਚ ਲਾ ਕੇ ਮੋਟਰਸਾਈਕਲ, ਇੱਕ ਮੋਟਰਸਾਈਕਲ ਲਾਉਣ ਦੇ ਨਾਲ ਪੰਜਾਹ ਗੱਡੀਆਂ ਰੁਕ ਗਈਆਂ। ਜਿਹਨੇ ਅੱਧੇ ਘੰਟੇ 'ਚ ਸ਼ੋਪਿੰਗ ਕਰਕੇ ਵਾਪਸ ਜਾਣਾ ਸੀ, ਉਹਨੂੰ ਤਿੰਨ ਘੰਟੇ ਲੱਗ ਗਏ, ਹਨਾ? ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ। ਅਸੀਂ ਰਲ ਮਿਲ ਕੇ ਇੱਕ ਜ- ਆਪਣੇ ਜ਼ਿੰਮੇਵਾਰ ਜਿਹੜੇ ਆ ਗੁਰਦਾਸਪੁਰੀਏ ਬਣਨਾ ਹੈ, ਜ਼ਿੰਮੇਵਾਰ ਨਾਗਰਿਕ ਬਣਨਾ ਹੈ ਤੇ ਕਿਸੇ ਤਰ੍ਹਾਂ ਦੇ ਵੀ ਉਹੋ ਜਿਹੀ ਜਿਹੜੀ ਬਿਲਕੁਲ ਇਲੀਗਲ ਜਿਹੜੀ ਪਾਰਕਿੰਗ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ, ਸਖਤ ਤੋਂ ਸਖਤ ਕਾਰਵਾਈ ਕੀਤੀ।
ਦੇਖਿਆ ਗਿਆ ਹੈ ਕਿ ਦੁਕਾਨਦਾਰ ਵੀ ਪਰੇਸ਼ਾਨ ਹੋ ਜਾਂਦੇ ਆ, ਕਿਉਂਕਿ ਗਾਹਕ ਆ ਜਾਂਦੇ ਆ, ਗੱਡੀਆਂ ਲਗਾ ਦਿੰਦੇ ਆ ਤੇ ਮੰਨਦੇ ਨਹੀਂ ਹੈ।
ਸਰ, ਅੱਗੇ ਵੀ ਚੱਲਦਾ ਰਹੇਗੀ।
ਇਹਦੇ ਲਈ ਟ੍ਰੈਫਿਕ ਪੁਲਿਸ ਦੀ ਰੈਗੂਲਰ ਇੱਧਰ ਚਾਹੀਦੀ ਹੈ ਰੂਟੀਨ 'ਚ। ਅਹ,
ਦੇਖੋ ਜੀ, ਇਹ ਬੀਇੰਗ ਇੱਥੋਂ ਦੇ ਅਫਸਰ ਮੌਜੂਦਾ ਮੇਰੀ ਜ਼ਿੰਮੇਵਾਰੀ ਬਣਦੀ ਹੈ। ਹੁਣ ਦੁਕਾਨਦਾਰ ਮੈਂ ਬੁਲਾਏ ਸੀਗੇ, ਮੈਂ ਉਹਨਾਂ ਨੂੰ ਇਹੀ ਕਿਹਾ ਕਿ ਤੁਹਾਡੀ ਵੀ ਥੋੜ੍ਹੀ ਜਿਹੀ ਜ਼ਿੰਮੇਵਾਰੀ ਹੈ, ਜੇ ਤੁਹਾਡੀ ਦੁਕਾਨ ਦੇ ਅੱਗੇ ਕੋਈ ਸੜਕ ਦੇ ਵਿੱਚ ਲਾ ਰਿਹਾ, ਤੁਸੀਂ ਉਹਨੂੰ ਮੈਸੇਜ ਦਿਓ, ਕਾਕਾ ਨਹੀਂ ਜੀ ਇਹ ਗਲਤ ਹੈ, ਤੂੰ ਅੱਗੇ ਕਰਕੇ ਲਾ, ਹਨਾ? ਤੇ ਇਸ ਕਰਕੇ ਦੁਕਾਨਦਾਰਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ, ਅੱਜ ਦਾ ਇੱਕ ਸਾਡੀ ਤਾਂ ਜ਼ਿੰਮੇਵਾਰੀ ਬਣਦੀ ਬਣਦੀ ਹੈ, ਹੁਣ ਤੁਹਾਡੀ ਗਾਹਕੀ ਲਈ ਤੁਹਾਡੀ ਵੀ ਜ਼ਿੰਮੇਵਾਰੀ, ਤੁਹਾਡੇ ਕੋਲ ਗਾਹਕ ਆਏ ਉਹਨੂੰ ਸਮਝਾਓ ਕਿ ਨਹੀਂ ਕਾਕਾ ਅੰਦਰ ਕਰਕੇ ਲਾ, ਤਾਂ ਕਿ ਹੋਰ ਕੋਈ ਗਾਹਕ ਵੀ ਮੇਰਾ ਨਾਲ ਕਰਕੇ ਲਾ- ਖੜਾ ਕਰ ਸਕੇ।
ਲੇਕਿਨ ਤੁਸੀਂ ਤੇ ਲਗਾਤਾਰ ਨਹੀਂ ਆ ਸਕਦੇ, ਟ੍ਰੈਫਿਕ ਪੁਲਿਸ ਨੂੰ ਲਗਾਤਾਰ ਗਸ਼ਤ ਕਰਨੀ ਚਾਹੀਦੀ ਹੈ ਬਾਜ਼ਾਰ 'ਚ।
ਦੇਖੋ ਜੀ, ਇਹ ਸਾਡਾ ਲਗਾਤਾਰ ਰਹੇਗਾ। ਅੱਜ ਮੈਂ ਕੀਤੀ ਹੈ, ਮੈਂ ਕੱਲ ਨੂੰ ਫੇਰ ਵਾਕ ਕਰਾਂਗਾ, ਹਨਾ? ਦੋ ਚਾਰ ਦਿਨ ਬਾਅਦ ਦੇਖਣਾ ਕੀ ਫਰਕ ਪਿਆ। ਅਸੀਂ ਰੱਖਾਂਗੇ ਕੰਟੀਨਿਊਸਲੀ, ਟ੍ਰੈਫਿਕ ਪੁਲਿਸ ਮੇਰੇ ਨਾਲ ਹੈ, ਚਲਾਨ ਬੁੱਕਾਂ ਸਾਡੇ ਨਾਲ ਹੈ। ਪਹਿਲੀ ਹੁੰਦੀ ਹੈ ਹਮੇਸ਼ਾ ਸਾਡੀ ਰਿਸਪੌਂਸਿਬਿਲਟੀ ਵੀ ਵਾਰਨਿੰਗ ਦੇਣੀ, ਪਬਲਿਕ ਨੂੰ ਮੈਸੇਜ ਦੇਣਾ, ਉਹ ਅਸੀਂ ਅੱਜ ਦੇ ਦਿੱਤਾ। ਨੈਕਸਟ ਟਾਈਮ ਅਸੀਂ ਪ੍ਰੋਪਰ ਪੂਰੀ ਕਾਰਵਾਈ ਕਰਾਂਗੇ, ਕੋਈ ਵੀ ਗੱਡੀ ਗਲਤ ਲੱਗੀ, ਕੋਈ ਮੋਟਰਸਾਈਕਲ ਲੱਗਿਆ, ਉਹਨੂੰ ਬਿਲਕੁਲ ਨਹੀਂ ਬਰਖਾਸਤ।
ਇੱਕ ਹੋਰ ਵੱਡਾ ਕਾਰਨ ਹੈ ਰੇਹੜੀ ਵਾਲਿਆਂ ਦਾ, ਰੇਹੜੀ ਵਾਲੇ ਸੈਂਟਰ 'ਚ ਲਗਾ ਦਿੰਦੇ ਆ, ਉਹ ਵੀ ਵੱਡਾ ਕਾਰਨ ਹੈ।
ਸਰ, ਇੱਕ ਮੁ- ਉਹੀ
ਤੇ ਇਹੀ ਗੱਲ ਮੈਨੂੰ ਪਹਿਲਾਂ ਮੀਡੀਅਮ ਰਾਏ ਤੁਹਾਡੇ ਮਾਧਿਅਮ ਪ੍ਰੈਸ ਵੀਰਾਂ ਨੇ ਵੀ ਦੱਸੀ ਸੀਗੀ ਕਿ ਦੁਕਾਨਦਾਰ ਸੌ ਰੁਪਇਆ ਲੈ ਲੈਂਦੇ ਆ ਤੇ ਕਹਿੰਦੇ ਮੇਰੇ ਅੱਗੇ ਲਾ ਲਾ। ਹੁਣ ਪਿੱਛੇ ਇੱਕ ਰੇਹੜੀ ਵਾਲਾ ਸੀਗਾ, ਪ੍ਰੈਸ ਮੇਰੀ ਨਾਲ ਸੀਗੀ, ਮੈਂ ਉਹਨੂੰ ਪੁੱਛਿਆ ਕਿ ਦੱਸ ਬਈ ਮੀਡੀਆ ਸਾਰਾ ਇੱਥੇ ਹੈ, ਕੀ ਦੁਕਾਨਦਾਰ ਨੇ ਪੈਸੇ ਲਏ ਤੇਰੇ ਕੋਲ, ਹਨਾ? ਉਹਨੇ ਮਨਾ ਕਰਤਾ ਕਿ ਨਹੀਂ ਲਏ। ਤੇ ਮੈਂ ਦੂਜਾ ਵੇਖਿਆ, ਉਹਨੇ ਲਾਈਨ ਦੇ ਪਿੱਛੇ ਲਾਈ ਦੀ। ਹੁਣ ਦੇਖੋ, ਜੇ ਕੋਈ ਲਾਈਨ ਦੇ ਪਿੱਛੇ ਰੋਜ਼ਗਾਰ ਕਮਾਉਣ ਲਈ ਕਹਿ ਰਿਹਾ, ਮੈਂ ਕਿਹਦਾ ਰੋਜ਼ਗਾਰ ਨਹੀਂ ਮਾਰਨਾ, ਅਸੀਂ ਰੋਜ਼ਗਾਰ ਵਧਾਉਣ ਲਈ ਕੰਮ ਕਰਨੇ ਆ, ਨਾ ਕਿ ਘਟਾਉਣ ਲਈ। ਦੂਸਰੀ ਗੱਲ, ਮੈਂ ਦੁਕਾਨਦਾਰਾਂ ਨੂੰ ਸਖਤ ਮੈਂ ਇੱਕ ਕਵਾਂਗਾ ਕਿ ਅਪੀਲ ਹੈ ਕਿ ਕਿਸੇ ਵੀ ਰੇਹੜੀ ਕੋਲੋਂ ਸੌ, ਪੰਜਾਹ, ਦੋ ਸੌ ਅਗਰ ਸਾਨੂੰ ਕਿਤੇ ਪ੍ਰੂਫ ਆ ਗਿਆ, ਹਨਾ, ਡਾਕੂਮੈਂਟਰੀ ਪ੍ਰੂਫ ਆ ਗਿਆ ਜਾਂ ਲਿਖਤੀ ਚ ਪ੍ਰੂਫ ਆ ਗਿਆ ਜਾਂ ਹੋਰ ਸਬੂਤ ਆ ਗਿਆ, ਫਿਰ ਦੁਕਾਨਦਾਰ ਨੂੰ ਅਸੀਂ ਛੱਡਾਂਗੇ। ਪਿਛਲੇ ਸਾਲਾਂ ਦੇ ਜਿੰਨੀਆਂ ਵੀ ਰੇਹੜੀ ਲੱਗੀਆਂ, ਅਸੀਂ ਔਰ ਵਿਆਜ ਸਮੇਤ ਜਿਹੜੀ ਹੈ ਉਹ ਸਾਰੀ ਉਹਦੇ ਕੋਲ ਵਸੂਲੀ ਕਰਾਂਗੇ।
ਜ਼ਿਆਦਾਤਰ ਬਾਜ਼ਾਰਾਂ 'ਚ ਵਾਈਟ ਲਾਈਨ ਔਰ ਯੈਲੋ ਲਾਈਨ ਨਹੀਂ ਲੱਗੀਆਂ, ਉਹਦੇ ਲਈ ਐਡਮਿਨਿਸਟ੍ਰੇਸ਼ਨ ਕੁਝ ਕਰੇ?
ਦੇਖੋ ਜੀ, ਆ ਮੈਂ ਹੁਣ ਜਿਸ ਨਾਂ ਨਾਲ ਆ ਰਿਹਾ, ਯੈਲੋ ਲਾਈਟ ਲੱਗੀ ਹੋਈ ਸੀਗੀ, ਮੈਂ ਤਾਂ ਹੀ ਕਹਿ ਰਿਹਾ, ਜਿੱਥੇ ਜਿੱਥੇ ਨਹੀਂ ਲੱਗੀ ਮੈਂ ਈਓ ਨੂੰ ਪਹਿਲਾਂ ਵੀ ਕਿਹਾ ਤੇ ਹੁਣ ਉਹ ਵੀ ਅਸੀਂ ਕਰ ਰਹੇ ਹਾਂ।
ਹਨੂੰਮਾਨ ਚੌਕ ਵਾਲੀ ਸਾਈਡ ਤੇ ਚਲੋ, ਲਾਇਬ੍ਰੇਰੀ ਰੋਡ ਵਾਲੀ ਸਾਈਡ ਤੇ ਚਲੋ, ਕਿਤੇ ਨਹੀਂ ਲੱਗੀ।
ਬਿਲਕੁਲ ਠੀਕ ਆ, ਅੱਜ ਤੁਸੀਂ ਦੱਸਿਆ, ਇਹ ਵੀ ਵਿਦ ਇਨ ਕਮਿੰਗ ਡੇਜ਼ ਅਸੀਂ ਯੈਲੋ ਲਾਈਟ ਪ੍ਰੋਪਰ ਲਵਾਵਾਂਗੇ।
ਇੱਕ ਸੇਲ ਦਾ ਸੰਡੇ ਨੂੰ ਬਹੁਤ ਰਸ਼ ਹੁੰਦਾ ਵਾ, ਸੈਂਟਰ ਵਿੱਚ ਸੜਕ ਦੇ ਵਿੱਚ ਲੱਗੀਆਂ ਹੁੰਦੀਆਂ ਸੇਲਾਂ, ਉਹਦੇ ਲਈ ਕੁਝ ਕੀਤਾ ਜਾ ਰਿਹਾ?
ਦੇਖੋ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਰਸ਼ ਵਾਲਾ ਏਰੀਆ, ਹੁਣ ਰਸ਼ ਵਾਲਾ ਏਰੀਆ ਮੈਂ ਚੱਲ ਕੇ ਵੇਖਾਂਗਾ, ਵੇਖ ਕੇ ਜਿੱਥੇ ਜਿੱਥੇ ਕੋਈ ਮੁਸ਼ਕਲ ਲੱਗਦੀ ਹੈ ਜਾਂ ਕੋਈ ਇਨਕਰੋਚਮੈਂਟ ਹਟਾਣੀ ਆ ਉਹ ਹਟਾਈ ਜਾਏਗੀ। ਜੇ ਕੋਈ ਗੱਡੀਆਂ ਲੱਗ ਰਹੀਆਂ ਸਾਹਮਣੇ ਦੁਕਾਨਦਾਰ ਨੂੰ ਹਦਾਇਤ ਕਰ ਦਿੱਤੀ ਜਾਵੇਗੀ। ਜੇ ਰੇਹੜੀਆਂ ਵਾਲਿਆਂ ਨੇ ਨਾਜਾਇਜ਼ ਤੌਰ ਤੇ ਲਾਈ ਹੈ ਉਹ ਵੀ ਹਟਾਈਆਂ ਜਾਣਗੀਆਂ।